ਸਤਿ ਸ੍ਰੀ ਅਕਾਲ ਪੰਜਾਬੀਓ। ਜਿਵੇਂ ਕਿ ਸਿੱਧੂ ਮੂਸੇ ਵਾਲੇ ਦੀ ਮਾਤਾ ਦੀ ਖਬਰ ਨੂੰ ਲੈ ਕੇ ਸੋਸ਼ਲ ਮੀਡੀਆ ਦੇ ਉੱਤੇ ਪੂਰਾ ਹੜ੍ਹ ਆਇਆ ਹੋਇਆ। ਅਤੇ ਦੂਜੀ ਗੱਲ ਦੇਖੋ ਕਿ ਯਾਰ ਕਿੰਨਾ ਦੁਨੀਆ ਪਿਆਰ ਕਰਦੀ ਆ ਬਾਈ ਸਿੱਧੂ ਮੂਸੇ ਵਾਲਾ ਨੂੰ। ਜਿਵੇਂ ਕਿ ਬਹੁਤ ਜ਼ਿਆਦਾ ਤੇਜ਼ੀ ਨਾਲ ਵਾਇਰਲ ਹੋ ਰਹੀਆਂ ਵੀਡੀਓ। ਬਾਕੀ ਪੱਕੇ ਤੌਰ 'ਤੇ ਆਪਾਂ ਕਹਿ ਸਕਦੇ ਹਾਂ ਵੀ ਬੰਦਾ ਵਾਪਸ ਆਉਣ ਵਾਲਾ ਹੀ ਹੈ, ਜ਼ਰੂਰ ਆਊਗਾ ਬਾਈ, ਕਿਉਂਕਿ ਲੋਕਾਂ ਨੇ ਇੰਨਾ ਪਿਆਰ ਕੀਤਾ ਯਾਰ, ਉਹਦੇ ਮਾਂ ਪਿਓ ਨੂੰ ਇੰਨਾ ਹੌਸਲਾ ਦਿੱਤਾ ਰੱਬ ਨੇ ਕਿ ਦੁਬਾਰਾ ਤੋਂ ਇੱਕ ਬੱਚੇ ਨੂੰ ਜਨਮ ਦੇਣ ਜਾ ਰਹੀ ਹੈ ਮਾਤਾ ਚਰਨ ਕੌਰ, ਜੋ ਕਿ ਸਿੱਧੂ ਮੂਸੇ ਵਾਲਾ ਦੀ ਮਾਤਾ ਗੀ। ਅਤੇ ਆਪਣੀ ਸਾਰਿਆਂ ਦੀ ਮਤਲਬ ਇਹੀ ਦੁਆ ਗੀ ਕਿ ਬਾਈ ਵਧੀਆ ਚੰਗੇ ਕਰ ਕਮਲਾਂ ਨਾਲ ਬਹੁਤ ਵਧੀਆ ਸਿਰੇ ਚੜ੍ਹੇ ਗੱਲ। ਅਤੇ ਬਾਈ ਬਾਕੀ ਸਿਰੇ ਜਿਵੇਂ ਤੁਸੀਂ ਦੇਖਿਆ ਹੀ ਹੈ ਕਿ ਹੁਣ ਕੁਛ ਲੋਕ ਗਲਤ ਕਮੈਂਟ ਕਰਦੇ ਨੇ, ਉਹਨਾਂ ਨੂੰ ਤਾਂ ਚਲੋ ਸ਼ਰਮ ਚਾਹੀਦੀ ਹੈ ਬਾਈ, ਆਪਾਂ ਤਾਂ ਪਹਿਲਾਂ ਵੀ ਕਹਿੰਦੇ ਆਏ ਹਾਂ ਨਾ। ਅਤੇ ਦੂਜੀ ਗੱਲ ਇਹਦੀ ਜਿਹੜੀ ਜਿਹੜੀ ਸਿੱਧੂ ਮੂਸੇ ਵਾਲਾ ਦੀ ਮੰਗੇਤਰ ਸੀ, ਉਹਦਾ ਵੀ ਮਤਲਬ ਇਹਦੇ ਵਿੱਚ ਜ਼ਿਕਰ ਆ ਰਿਹਾ ਹੈ ਕਿ ਬਈ ਉਹ ਵੀ ਬਹੁਤ ਵਿਚਾਰੀ ਪਰੇਸ਼ਾਨ ਤਾਂ ਹੁਣ ਤੁਹਾਨੂੰ ਪਤਾ ਹੁੰਦਾ ਹੀ ਆ ਬੰਦਾ, ਬਾਕੀ ਸੰਯੋਗ ਦੇ ਰਹੇ ਨੇ। ਦੂਸਰੀ ਗੱਲ, ਇਹ ਜਿਹੜੀ ਖਬਰ ਲੀਕ ਹੋਈ ਸੀ ਨਾ, ਇਹ ਇਹਨਾਂ ਦੇ ਕਿਸੇ ਪਰਿਵਾਰਕ ਮੈਂਬਰ ਬੰਨਿਓ ਲੀਕ ਹੋਈ ਸੀ। ਇਹਦੀ ਪ੍ਰਾਈਵੇਸੀ ਤਾਂ ਰੱਖਣੀ ਤਾਂ ਹੁਣ ਜ਼ਰੂਰੀ ਸੀਗੀ, ਪਰ ਕਿਸੇ ਪਰਿਵਾਰਕ ਮੈਂਬਰ ਬੰਨਿਓ ਇਹਦੀ ਖਬਰ ਹੋਈ ਹੈ ਲੀਕ, ਉਹ ਕਿਸੇ ਪੱਤਰਕਾਰ ਨੇ ਪਾਤੀ ਸੋਸ਼ਲ ਮੀਡੀਆ 'ਤੇ, ਅਤੇ ਹੁਣ ਉਹ ਅੱਗ ਵਾਂਗੂ ਫੈਲਦੇ ਹੋਇਆਂ ਦੇਖੋ ਕਿੱਥੇ ਤੱਕ ਗੱਲ ਪਹੁੰਚ ਗਈ ਪ੍ਰੈਗਨੈਂਟ ਦੀ, ਵੀ ਇਹਦੀ ਮਾਤਾ ਪ੍ਰੈਗਨੈਂਟ ਹੈਗੀ ਅਤੇ ਜੀ ਜਨਮ ਦੇਊਗੀ ਬੱਚੇ ਨੂੰ, ਆਏ ਆ ਉਹ ਆ ਵਾਹਗਾ ਉਰਾ ਪਰਾਂ ਅਫਵਾਹ ਉਡਾ ਰੱਖੀ ਸੀ ਲੋਕਾਂ ਨੇ ਅਤੇ ਉਡਾ ਵੀ ਰਹੇ ਨੇ। ਅਤੇ ਪੰਜਾਬੀਓ ਬਾਕੀ ਊਂ ਤਾਂ ਚਲੋ ਠੀਕ ਆ ਯਾਰ, ਜੇ ਕਿਸੇ 'ਤੇ ਜ਼ੁਲਮ ਹੋਇਆ ਸੀ, ਉਹਨਾਂ ਦੇ ਮੁੰਡੇ ਦੀ ਹੁਣ ਹੱਤਿਆ ਹੋਈ ਆ, ਤਾਂ ਉਹਨਾਂ ਨੇ ਵਿਚਾਰਿਆਂ ਨੇ ਐਡੇ ਵੱਡੇ ਮੁਕਾਮ ਹਾਸਲ ਕਰਿਆ ਉਹਨੇ ਆਪਣਾ ਸਿੱਧੂ ਮੂਸੇ ਵਾਲੇ ਨੇ। ਤਾਂ ਹੁਣ ਤੁਸੀਂ ਦੇਖੋ ਕਿ ਉਹਦੀ ਐਡੀ ਵੱਡੀ ਜਾਇਦਾਦ ਨੂੰ ਕੋਈ ਸਾਂਭਣ ਵਾਲਾ ਵੀ ਤਾਂ ਯਾਰ ਚਾਹੀਦਾ, ਕੋਈ ਵਾਰਸ ਵੀ ਤਾਂ ਹੋਣਾ ਚਾਹੀਦਾ ਬਾਈ। ਕੌਣ ਕਿਸੇ ਦਾ ਅੱਜ ਕੱਲ੍ਹ ਕੋਈ ਨਹੀਂ ਹੈਗਾ, ਸਾਰੇ ਜਾਣਦੇ ਆਪਾਂ। ਦੂਜੀ ਗੱਲ ਰੁਤਬਾ ਦੇਖੋ, ਗੋਰੇ ਕਾਲੇ ਵੀ ਉਹਨੇ ਪੰਜਾਬੀ ਗਾਉਣ ਲਾਤੇ ਸੀ। ਜੇ ਕੋਈ ਇਹੋ ਜਿਹਾ ਕੋਈ ਹੋਰ ਹੋਇਆ ਤਾਂ ਆਪਣੇ ਤੁਸੀਂ ਦੱਸੋ। ਆਪਾਂ ਗਰਵ ਨਾਲ ਕਹਿ ਸਕਦੇ ਆਪਣਾ ਇੱਕ ਇਹੋ ਜਿਹਾ ਪੰਜਾਬੀ ਸੀ ਉਹ ਕਿ ਜਿੰਨੇ ਮਤਲਬ ਮੁਲਕ ਕਹਿ ਸਕਦੇ ਹਾਂ ਆਪਾਂ, ਆਪਾਂ ਨੂੰ ਨਹੀਂ ਪਤਾ ਕਿੰਨੇ ਮੁਲਕ ਆ, ਸ਼ਾਇਦ ਦੋ ਸੌ ਤੋਂ ਪਾਰ ਨੇ, ਪਰ ਜਿ ਜਿੱਥੇ ਜਿੱਥੇ ਆਪਾਂ ਦੇਖਦੇ ਹਾਂ ਗੋਰੇ ਕਾਲਿਆਂ ਨੂੰ, ਜਿਨ੍ਹਾਂ ਨੂੰ ਸਮਝ ਵੀ ਨਹੀਂ ਆਉਂਦੀ ਯਾਰ, ਉਹਨਾਂ ਨੂੰ ਵੀ ਪੰਜਾਬੀ ਗਾਉਣ ਲਾਤਾ ਸੀ ਉਸ ਬੰਦੇ ਨੇ। ਆਪਣੀ ਪੰਜਾਬੀ ਮਾਂ ਬੋਲੀ ਨੂੰ ਕਿੱਥੇ ਤੱਕ ਲੈ ਗਿਆ ਸੀ ਬਾਈ, ਸੋਚਣ ਵਾਲੀ ਗੱਲ ਹੈ ਯਾਰ। ਪਰ ਪੰਜਾਬੀਓ ਚੱਜ ਦੇ ਕੰਮਾਂ ਦੇ ਵਿੱਚ ਆਪਾਂ ਤਾਂ ਦੇਖੋ ਖੜ੍ਹਦੇ ਹਾਂ ਅਤੇ ਆਪਾਂ ਦੂਜਿਆਂ ਨੂੰ ਵੀ ਕਹਿੰਦੇ ਯਾਰ ਜੇ ਕੋਈ ਕਮੈਂਟ ਕਰਨਾ ਨਾ ਤਾਂ ਕੋਈ ਚੱਜ ਦਾ ਕਰਿਆ ਕਰੋ ਯਾਰ, ਗਲਤ ਨਾ ਕਰਿਆ ਕਰੋ ਉਹਨਾਂ ਨੂੰ ਵਿਚਾਰਿਆਂ ਨੂੰ, ਹੈ ਨਾ। ਉਹਦੇ ਮਾਂ ਬਾਰੇ ਕਮੈਂਟ ਜਾਂਦੇ ਆ ਜਿਵੇਂ ਹਰ ਇੱਕ ਦੀ ਵੀਡੀਓ 'ਤੇ ਚੈੱਕ ਕਰਦੇ ਆਪਾਂ, ਗਲਤ ਹੈ ਇਹ।
ਕਿਸੇ ਦਾ ਇਹ ਸਾਥ ਨਹੀਂ ਦੇਣਾ ਤਾਂ ਫਿਰ ਕਿਸੇ ਨੂੰ ਗਲਤ ਵੀ ਨਾ ਕਹੋ। ਸੰਯੋਗ ਦਿਓਗੇ ਤਾਂ ਚੰਗੀ ਗੱਲ ਹੈ, ਕਿਉਂਕਿ ਇਹ ਤਾਂ ਇੱਕ ਯਾਰ ਦੁੱਖ ਦੀ ਘੜੀ ਹੈ ਉਹਨਾਂ ਲਈ, ਵਿਚਾਰਿਆਂ ਲਈ। ਜਿਹਤੇ ਬੀਤਦੀ ਹੈ ਉਹੀ ਜਾਣਦਾ ਹੁੰਦਾ। ਬਾਕੀ ਬਈ ਆਪਾਂ ਤਾਂ ਤੁਹਾਨੂੰ ਪਤਾ ਹੀ ਹੈ, ਪੰਜਾਬ ਦੇ ਮੁੱਦਿਆਂ ਲਈ, ਪੰਜਾਬ ਦੇ ਹੱਕਾਂ ਲਈ, ਜ਼ੁਲਮ ਦੇ ਖਿਲਾਫ ਤਾਂ ਬਈ ਬੋਲਦੇ ਹੀ ਆਪਾਂ ਤਾਂ, ਅਤੇ ਆਪਣਾ ਚੈਨਲ ਹੀ ਇਸ ਤਰ੍ਹਾਂ ਦਾ। ਅਤੇ ਬਾਕੀ ਬਈ ਤੁਹਾਡੀ ਮਰਜ਼ੀ ਹੈ ਯਾਰ, ਆਪਾਂ ਤਾਂ ਇਹੀ ਬੇਨਤੀ ਕਰਦੇ ਹੁੰਦੇ ਲਾਸਟ 'ਤੇ ਵੀ ਸਬਸਕ੍ਰਾਈਬ ਜ਼ਰੂਰ ਕਰ ਦਿਓ ਬਾਈ ਭਰਾ ਬਣ ਕੇ। ਪਤਾ ਕੀ ਗੱਲ ਹੈ, ਇਹਦੇ ਨਾਲ ਨੋਟੀਫਿਕੇਸ਼ਨ ਅਗਲਾ ਜਿਹੜਾ ਹੁੰਦਾ ਆਪਣਾ, ਉਹ ਤੁਹਾਡੇ ਤੱਕ ਪਹੁੰਚ ਜਾਂਦਾ ਵੀਰੇ। ਧੰਨਵਾਦ ਬਾਈ।